ਸ਼ਰਨਾਗਤੀ ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਸ਼ਲੋਕ ਮਹੱਲਾ ਪਹਿਲਾ। ਪਹਿਲਾਂ ਸੁੱਚਾ ਆਪ ਹੋਏ, ਸੁੱਚੈ ਬੈਠਾ ਆਏ। ਸੁੱਚੇ ਅੱਗੇ ਰਖਿਓ ਨਾ, ਕੋਇ ਨਾ ਭਿੱਟਿਓ ਜਾਏ। ਸੁੱਚਾ ਹੋਏ ਕੈ ਜੀਵਿਆ, ਲੱਗਾ ਪੜਨ ਸਲੋਕ। ਕੋ ਹੱਥੀ ਜਾਈ ਸਟਿਆ, ਕਿਸ ਇਹੋ ਲੱਗਾ ਦੋਖ। ਅੰਨ ਦੇਵਤਾ, ਪਾਣੀ ਦੇਵਤਾ, ਬੈਸੰਤਰ ਦੇਵਤਾ ਲੂਣ। ਪੰਜਵਾਂ ਪਾਇਆ ਘਿਰਤ, ਤਾਂ ਹੋਆ ਪਾਕ ਪਵਿੱਤ। ਪਾਪੀ ਸਿਉ ਤਨ ਗੱਡਿਆ, ਥੁੱਕਾ ਪਈਆ ਤਿਤ। ਜਿਤ ਮੁਖ ਨਾਮ ਨ ਉਚਰਹਿ, ਬਿਨ ਨਾਵੈ ਰਸ ਖਾਹੇ। ਨਾਨਕ ਏਵੈ ਜਾਣੀਐ, ਤਿਤ ਮੁਖ ਥੁੱਕਾ ਪਾਏ। ਜਿਤ ਮੁਖ ਨਾਮ ਨ ਉਚਰੈ, ਬਿਨ ਨਾਵੈ ਰਸ ਖਾਹੇ। ਨਾਨਕ ਏਵੈ ਜਾਣੀਐ, ਤਿਤ ਮੁਖ ਥੁੱਕਾ ਪਾਏ। ਜ਼ਾਹਰਾ ਜ਼ਹੂਰ ਹਾਜ਼ਰ ਹਜ਼ੂਰ, ਸਰਬ ਕਲਾ ਭਰਪੂਰ, ਬਾਣੀ ਕੇ ਬੋਹਿਥ ਕਲਯੁਗ ਦੇ ਅਵਤਾਰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੋਦ ਵਿੱਚ ਬੈਠੇ ਹਾਂ, ਗੁਰੂ ਸ਼ਬਦ ਦੇ ਨਾਲ ਸਤਸੰਗ ਜੀ ਜੁੜ ਬੈਠੇ ਹਾਂ। ਆਓ ਗੁਰੂ ਸਾਹਿਬ ਮਿਹਰ ਕਰਨ। ਜੋ ਸ਼ਬਦ ਦੀ ਵਿਚਾਰ ਹੈ, ਉੱਨੀਵਾਂ ਛੱਕਾ ਹੈ, ਗੁਰੂ ਨਾਨਕ ਪਾਤਸ਼ਾਹ ਦਾ ਸ਼ਲੋਕ ਹੈ। ਸੋ ਲਾਈਨਾਂ ਨੂੰ ਆਪਾਂ ਜੋ ਪੰਕਤੀਆਂ ਹਨ ਸੰਖੇਪ ਦੇ ਵਿੱਚ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਵਿਚਾਰ ਕਰਕੇ ਆਪਣੇ ਜੀਵਨ ਨੂੰ ਸੇਧ ਪ੍ਰਦਾਨ ਕਰਦੇ ਹਾਂ।
ਗੁਰੂ ਨਾਨਕ ਮਹਾਰਾਜ ਜੀ ਨੇ ਆਸਾ ਦੀ ਵਾਰ ਦੇ ਵਿੱਚ, ਜਿਵੇਂ ਆਪ ਜੀ ਨੇ ਅੱਗੇ ਵੀ ਸਰਵਣ ਕੀਤਾ, ਸਾਰੇ ਹੀ ਕਰਮਕਾਂਡ ਤੇ ਪਖੰਡਾਂ ਨੂੰ ਮਹਾਰਾਜ ਜੀ ਨੇ ਬਿਲਕੁਲ ਨੰਗਿਆਂ ਕਰ ਦਿੱਤਾ ਤੇ ਉਹਨਾਂ ਨੂੰ ਸਾਫ਼ ਕਰ ਦਿੱਤਾ, ਤਾਂ ਜੋ ਅਸੀਂ ਬਚ ਜਾਈਏ, ਅਸੀਂ ਮਤਲਬ ਕਿਸੇ ਦੇ ਫਰੇਬ, ਭਰਮ ਜਾਂ ਝੂਠ ਦੇ ਸ਼ਿਕਾਰ ਨਾ ਹੋ ਜਾਈਏ। ਜੋ ਅੱਜ ਦਾ ਸ਼ਬਦ ਹੈ, ਪਹਿਲਾਂ ਸੁੱਚਾ ਆਪ ਹੋਏ ਸੁੱਚੇ ਬੈਠਾ ਆਏ। ਥੋੜੀ ਜਿਹੀ ਭੂਮਿਕਾ ਮੈਂ ਤੁਹਾਨੂੰ ਦੱਸ ਦੇਵਾਂ ਤਾਂ ਸ਼ਬਦ ਦਾ ਕੇਂਦਰੀ ਭਾਵ, ਭਾਵ ਅਰਥ ਸਹਿਜੇ ਸਾਨੂੰ ਸਮਝ ਲੱਗ ਜਾਏਗਾ। ਦੇਖੋ ਜੀ, ਇਹ ਸਨਾਤਨ ਦੀ ਆਪਾਂ ਗੱਲ ਕਰ ਲੈਂਦੇ ਆ। ਉਹਨਾਂ ਨੇ ਸ਼ੁਰੂ ਤੋਂ ਹੀ ਜਿਹੜਾ ਸੀ ਸੁਚਮਤਾ ਨੂੰ, ਬ੍ਰਾਹਮਣ ਜਿਹੜਾ ਸੀ, ਬ੍ਰਾਹਮਣ ਨੇ ਸੁਚਮਤਾ ਨੂੰ ਬਹੁਤ ਜ਼ਿਆਦਾ ਇੰਨਾ ਉੱਪਰ ਲੈ ਗਿਆ ਉਹਦਾ ਲੈਵਲ ਵੀ ਸਧਾਰਨ ਬੰਦਾ ਵਿਚਾਰਾ ਡਰਨ ਲੱਗ ਪਿਆ ਵੀ ਜੇ ਕਿਧਰੇ ਕੋਈ ਮਤਲਬ ਐਦਾਂ ਦੀ ਗੱਲ, ਕੋਈ ਜੂਠਾ ਜਾਠਾ ਹੱਥ ਕਿਧਰੇ ਲੱਗ ਗਿਆ, ਕੋਈ ਸੁਚਮਤਾ ਨਾ ਰਹੀ ਤੇ ਪਿੱਟੇ ਜਾਵਾਂਗੇ, ਬੜਾ ਮਾੜਾ ਹਾਲ ਹੋਏਗਾ। ਐਦਾਂ ਮਤਲਬ ਦਿਮਾਗ ਦੇ ਵਿੱਚ ਫਿੱਟ ਕਰ ਦਿੱਤਾ ਵੀ ਇਹ ਚੀਜ਼ਾਂ ਜਿਹੜੀਆਂ ਨੇ ਬੜੀਆਂ ਸੁੱਚੀਆਂ ਹੁੰਦੀਆਂ ਨੇ, ਇਦਾਂ ਕਰਨਾ ਚਾਹੀਦਾ। ਮਤਲਬ ਸੁਚਮਤਾ ਦਾ ਜ਼ਿਆਦਾ ਹੀ ਉਸਨੇ ਮਤਲਬ ਪੰਜਾਬੀ ਠੇਠ 'ਚ ਮੈਂ ਕਹਿੰਦਾ ਉਹਨਾਂ ਰੌਲਾ ਜਿਹਾ ਪਾਤਾ ਤੇ ਉਹ ਲੋਕਾਂ ਦੇ ਜ਼ਿਹਨ ਦੇ ਵਿੱਚ ਇਦਾਂ ਵੜ ਗਿਆ, ਸਾਡੇ ਵੀ ਵੜ ਚੁੱਕਾ ਹੈ। ਤੇ ਉਹ ਨਿਕਲਣਾ ਸਦੀਆਂ ਦਾ ਜਿਹੜਾ ਸਦੀਆਂ ਦਾ ਪੁਰਾਣਾ ਰੋਗ ਹੈ, ਹੌਲੀ ਹੌਲੀ ਜਾਂਦਾ। ਧਿਆਨ ਦੇਣਾ, ਆਲਿਓਪੈਥੀ ਕਿਹੜੀ ਦਵਾਈ ਕਹਿੰਦੇ ਆ ਅੰਗਰੇਜ਼ੀ, ਉਹਦੇ ਨਾਲ ਤੇ ਦਰਦ ਇੱਕਦਮ ਸਰੀਰ ਦਾ ਪੁਰਾਣਾ ਵੀ ਹੋਵੇ ਤੇ ਟੈਂਪਰੇਰੀ ਹਟ ਜਾਂਦਾ। ਹੋਮਿਓਪੈਥੀ ਦੀ ਦਵਾਈ ਹੁੰਦੀ ਨਾ, ਉਹ ਹੌਲੀ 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 ਨਾ ਹੌਲੀ ਹੌਲੀ ਰੋਗ ਜਾਂਦਾ, ਜ਼ਿਆਦਾ ਖਾਣੀ ਪੈਂਦੀ। ਐਦਾਂ ਜਿਹੜਾ ਇਹ ਇਹ ਕਰਮਕਾਂਡ ਦਾ ਰੋਗ ਹੈ ਨਾ, ਸਦੀਆਂ ਤੋਂ ਸਾਡੇ ਅੰਦਰ ਵੜ ਚੁੱਕਾ ਹੈ, ਚਲਾ ਜਾਏਗਾ ਉੱਦਾਂ, ਪਰ ਇਸ ਨੂੰ ਰੈਗੂਲਰ ਦਵਾਈ ਖਾਣੀ ਪਏਗੀ। ਹੌਲੀ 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 ਰੰਗ ਲਾਗਤ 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 ਰੰਗ ਲੱਗ ਜਾਏਗਾ। ਕਿਹੜਾ ਨਾਮ ਦਾ? ਸੋ ਉਸ ਬ੍ਰਾਹਮਣ ਨੇ ਇਸ ਤਰ੍ਹਾਂ ਕੀਤਾ ਹੋਇਆ ਸੀ ਵੀ ਸੁਚਮਤਾ ਦਾ ਢੰਡੋਰਾ ਇੰਨਾ ਫੈਲਿਆ ਹੋਇਆ ਸੀ ਵੀ ਆਮ ਬੰਦੇ ਨੂੰ ਆਪਣੇ ਲਵੇ ਜਾਂ ਨੇੜੇ ਨਹੀਂ ਸੀ ਲੱਗਣ ਦਿੰਦਾ। ਖਾਸ ਕਰਕੇ ਉਹ ਲੋਕ ਜਿਹੜੇ ਸ਼ੂਦਰ ਕੈਟਾਗਰੀ ਦੇ ਹੁੰਦੇ ਸਨ, ਉਹਨਾਂ ਸਾਰਿਆਂ ਨੂੰ ਉਹ ਤੇ ਉਹਨਾਂ ਦਾ ਪਰਛਾਵਾਂ ਤੱਕ ਵੀ ਨਹੀਂ ਲੈਂਦਾ ਸੀ। ਜਿਵੇਂ ਆਪ ਜੀ ਨੂੰ ਪਿਛਲੇ ਦਿਨਾਂ ਵਿੱਚ ਮੈਂ ਸਾਖੀ ਸੁਣਾਈ ਹੈ, ਹਰਿਦੁਆਰ ਉਹ ਬ੍ਰਾਹਮਣ ਨੂੰ ਮਰਦਾਨਾ ਜੀ ਉੱਥੋਂ ਉਹਦੇ ਕੋਲ ਅੱਗ ਲੈਣ ਚਲੇ ਗਏ ਤੇ ਉਹ ਪਿੱਛੇ ਭੱਜ ਪਿਆ ਉਹਦੇ ਉਹਨਾਂ ਦੇ, ਕਹਿੰਦਾ ਤੂੰ ਮੇਰਾ ਚੌਂਕਾ ਭਿੱਟਾ ਕਰ ਦਿੱਤਾ, ਮਤਲਬ ਤੂੰ ਇੱਥੇ ਕਿਉਂ ਆਪਣੇ ਪੈਰ ਪਾ ਦਿੱਤੇ? ਠੀਕ ਹੈ ਨੀ? ਠੀਕ ਹੈ। ਮਤਲਬ ਉਹਨੇ ਲੇਪ ਕੀਤਾ ਸੀ ਗਊ ਦੇ ਗੋਬਰ ਦੇ ਨਾਲ ਤੇ ਉਹ ਸੁੱਚਾ ਹੋ ਗਿਆ, ਤੇ ਜਿਹੜਾ ਇੱਕ ਰੱਬ ਦਾ ਰੂਪ ਚੱਲਦਾ ਫਿਰਦਾ ਬੰਦਾ ਉਹ ਜੇ ਪੈਰ ਪੈ ਗਿਆ ਤੇ ਭ੍ਰਿਸ਼ਟ ਗਿਆ। ਇਹ ਉਹਦੀ ਭੈੜੀ ਮਾਨਸਿਕਤਾ ਹੈ। ਐਦਾਂ ਨਹੀਂ ਹੁੰਦਾ।
ਸੋ ਮਹਾਰਾਜ ਜੀ ਕਹਿੰਦੇ ਵੀ ਬ੍ਰਾਹਮਣ ਨੇ ਇਸ ਤਰ੍ਹਾਂ ਕਰ ਦਿੱਤਾ ਸੀ। ਮਹਾਰਾਜ ਕਹਿੰਦੇ ਬ੍ਰਾਹਮਣ ਬਹੁਤ ਚੰਗਾ, ਪੰਡਤ ਬਹੁਤ ਚੰਗਾ, ਬਾਣੀ ਦੀ ਪੰਕਤੀ ਮੈਂ ਪੜ੍ਹਨੀ ਹੈ। ਸੋ ਪੰਡਤ ਜੋ ਮਨ ਪ੍ਰਬੁੱਧੇ, RAM ਨਾਮ ਆਤਮ ਮੈਂ ਸੋਧੇ, RAM ਨਾਮ ਸਾਰ ਰਸ ਪੀਵੈ, ਉਸ ਪੰਡਤ ਕੇ ਉਪਦੇਸ਼ ਜਗ ਜੀਵੈ। ਹੁਣ ਬ੍ਰਾਹਮਣ ਦੀ ਵੀ ਗੱਲ ਕਰ ਲੈਂਦੇ, ਬ੍ਰਾਹਮਣ ਮਾੜਾ ਨਹੀਂ ਹੈ। ਬ੍ਰਾਹਮਣ ਦੇ ਅੰਦਰ ਜਿਹੜਾ ਸ਼ੈਤਾਨ ਬੈਠਾ ਸਾਨੂੰ ਭਰਮ ਦੇ ਵਿੱਚ ਪਾਉਣ ਵਾਲਾ, ਉਹ ਮਾੜਾ। ਸੁਣੀਏ ਕੀ ਕਹਿੰਦੇ ਮਹਾਰਾਜ ਜੀ ਕਿ ਬ੍ਰਹਮ ਇਹ ਬ੍ਰਹਮ ਬਿੰਦੇ ਤਿਸ ਦਾ ਬ੍ਰਹਮਤ ਰਹੇ, ਏਕ ਸ਼ਬਦ ਲਿਵ ਲਾਏ, ਨਵਨਿਧੀ ਅਠਾਰਾਂ ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਬ੍ਰਾਹਮਣ ਦਾ ਬ੍ਰਹਮ ਪੁਣਾ ਤਾਈਂ ਹੈ, ਬ੍ਰਾਹਮਣ ਛੋਟੀ ਹਸਤੀ ਨਹੀਂ, ਬ੍ਰਾਹਮਣ ਦੀ ਪਹਿਚਾਨ ਕਰਨ ਵਾਲਾ ਬ੍ਰਾਹਮਣ ਮੈਂ ਵੀ ਹੋ ਸਕਦਾ, ਤੁਸੀਂ ਵੀ। ਅਸੀਂ ਕਹਿੰਦੇ ਬਾਹਮਣਾ ਟਿੱਚਰ ਤੇ ਮਖੌਲ ਨਾਲ ਕਹਿੰਦੇ ਬ੍ਰਾਹਮਣ, ਬਾਹਮਣ ਕਹਿੰਦੇ ਨੇ ਬ੍ਰਹਮ ਦਾ ਗਿਆਨ ਰੱਖਣ ਵਾਲਾ, ਛੋਟਾ ਨਹੀਂ। ਪਰ ਜਦੋਂ ਉਹਦੇ ਵਿੱਚ ਕੋਈ ਭੈੜੀਆਂ ਚੀਜ਼ਾਂ ਅੰਦਰ ਆ ਗਈਆਂ, ਫਿਰ ਅਸੀਂ ਉਸ ਨੂੰ ਗਲਤ ਕਿਹਾ। ਠੀਕ ਹੈ ਜੀ। ਸੋ ਮਹਾਰਾਜ ਜੀ ਕਹਿੰਦੇ ਐਦਾਂ ਹੀ ਹੁੰਦਾ ਸੀ। ਕੀ ਕੀਤਾ ਜਾਂਦਾ ਸੀ? ਪਹਿਲਾਂ ਸੁੱਚਾ ਆਪ ਹੋਏ, ਸੁੱਚੇ ਬੈਠਾ ਆਏ, ਨਹਾ ਧੋ ਕੇ ਸੋਹਣੇ ਲੀੜੇ ਕੱਪੜੇ ਪਾ ਕੇ, ਧੋਤੀ ਲਾ ਕੇ, ਬੋਦੀ ਨੂੰ ਐਨ ਸਵਾਰ ਕੇ, ਟਿੱਕਾ ਚੰਦਨ ਦਾ ਲਾ ਕੇ, ਤੇ ਫਿਰ ਜਜਮਾਨ ਕੋਲ ਆ ਕੇ ਕਹਿੰਦਾ ਜੀ ਲਿਆਓ ਲਿਆਓ ਸਮਾਨ ਲਿਆਓ, ਕਰ ਦਿਓ ਅੱਗੇ ਰੱਖ ਕੇ ਪਰੋਸ ਕੇ। ਤੇ ਬੜੇ ਉਹ ਤਰੀਕੇ ਦੇ ਨਾਲ ਅੱਗੇ ਆਖਰੀ ਪੰਕਤੀ 'ਚ ਮਹਾਰਾਜ ਨੇ ਇੰਨੀ ਲਾਹਨਤ ਪਾਈ ਨਾ ਗੁਰੂ ਨਾਨਕ ਪਾਤਸ਼ਾਹ ਨੇ। ਉਹ ਕਹਿੰਦਾ ਸੁੱਚ ਦੇ ਪੁਜਾਰੀ ਤੈਨੂੰ ਪੁੱਛਦੇ ਆ, ਆਖਰੀ ਪੰਕਤੀ 'ਚ ਮਹਾਰਾਜ ਦੱਸਣਗੇ, ਪਹਿਲਾਂ ਸੁਣਨਾ ਧਿਆਨ ਨਾਲ। ਉਹ ਕਹਿੰਦੇ ਤਿਆਰ ਤੁਰ ਹੋ ਕੇ ਆ ਗਿਆ, ਠੀਕ ਹੈ ਜੀ, ਚੌਂਕੇ ਦੇ ਵਿੱਚ ਆ ਬੈਠਦਾ ਤੇ ਉਹਨੂੰ ਫਿਰ ਖਾਣਾ ਜਾਂ ਭੋਜਨ ਪਰੋਸ ਕੇ ਅੱਗੇ ਰੱਖਿਆ ਜਾਂਦਾ, ਬੜੇ ਹੀ ਤਰੀਕੇ ਦੇ ਨਾਲ, ਬੜੇ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਉਹਨੂੰ ਖਵਾਉਂਦਾ ਵੀ ਸੁੱਚੇ ਅੱਗੇ ਰੱਖਿਅਨ ਕੋਈ ਨਾ ਭਿੱਟਿਓ ਜਾਏ। ਸੋ ਉਸ ਦੇ ਅੱਗੇ ਜਜਮਾਨ ਜਿਹੜਾ ਹੈ ਉਹਦਾ ਖਾਣਾ, ਉਹਦਾ ਭੋਜਨ ਜਾਂ ਅਸੀਂ ਪ੍ਰਸ਼ਾਦਾ ਕਹਿੰਦੇ ਨੇ, ਉਹ ਅੱਗੇ ਰੱਖਦਾ ਤੇ ਫਿਰ ਉਹ ਕਈ ਤਰ੍ਹਾਂ ਕੁਛ ਕਰਦਾ, ਕੋਈ ਪਾਣੀ ਵੀ ਤਰੌਂਕਦਾ, ਕੋਈ ਮੰਤਰ ਵੀ ਪੜ੍ਹਦਾ ਤੇ ਅੱਗੇ ਲਿਖਿਆ ਵੀ ਸੁੱਚਾ ਹੋਏ ਕੇ ਜੀਵਿਆ ਲੱਗਾ ਪੜ੍ਹਨ ਸ਼ਲੋਕ। ਉਹ ਫਿਰ ਆਪਣੇ ਜੋ ਵੀ ਮੰਤਰ ਨੇ ਉਹ ਮਤਲਬ ਅਸੀਂ ਵੀ ਪੜ੍ਹਦੇ ਹਾਂ, ਐਸੀ ਗੱਲ ਨਹੀਂ, ਮਾੜੀ ਗੱਲ ਨਹੀਂ ਹੈ, ਪਰ ਉਹਦਾ ਉਹਦਾ ਨਾ ਇਹ ਭਰਮ ਦੂਰ ਕੀਤਾ ਗੁਰੂ ਨਾਨਕ ਪਾਤਸ਼ਾਹ ਨੇ ਵੀ ਤੂੰ ਇੱਦਾਂ ਕਰਦਾ ਪਿਆ, ਚੱਲ ਚੰਗੀ ਗੱਲ ਹੈ, ਤੈਨੂੰ ਅਖੀਰ ਦੇ ਵਿੱਚ ਦੱਸਦੇ ਹਾਂ ਵੀ ਤੂੰ ਇੱਦਾਂ ਭਰਮ ਦੇ ਵਿੱਚ ਨਾ ਪੈਣਾ ਤੇ ਨਾ ਕਿਸੇ ਨੂੰ ਪਾਉਣਾ। ਇਹ ਇਕੱਲੇ ਪੰਡਤ ਨੂੰ ਹੁਕਮ ਨਹੀਂ, ਜਿਹੜੇ ਅੱਜ ਦੇ ਯੁੱਗ ਦੇ ਵਿੱਚ ਸਿੱਖਾਂ ਦੇ ਰੂਪ ਦੇ ਵਿੱਚ ਚਾਹੇ ਉਹ ਬਾਬੇ ਨੇ, ਚਾਹੇ ਉਹ ਭਾਈ ਨੇ, ਤੇ ਚਾਹੇ ਉਹ ਮੁੱਲਾ ਨੇ, ਤੇ ਚਾਹੇ ਉਹ ਕਾਜੀ ਨੇ, ਤੇ ਚਾਹੇ ਉਹ ਕਿਸੇ ਵੀ ਧਰਮ ਦਾ ਆਗੂ, ਜੇ ਉਹ ਵੀ ਇੱਦਾਂ ਦੇ ਭਰਮ ਵਿੱਚ ਫਸਿਆ ਤੇ ਉਪਦੇਸ਼ ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਕੱਲੇ ਸਿੱਖਾਂ ਨੂੰ ਥੋੜ੍ਹੋ ਹੈ। ਜਿਹੜੇ ਵਰਨ ਨੇ, ਵਰਨਾਂ ਦੇ ਵਿੱਚ ਸਾਰੀਆਂ ਜਾਤੀਆਂ ਆ ਜਾਂਦੀਆਂ ਨੇ। ਗੁਰੂ ਨਾਨਕ ਦਾ ਉਪਦੇਸ਼ ਇਹ ਨਹੀਂ ਕਹਿਣਾ ਵੀ ਇੱਥੇ ਬ੍ਰਾਹਮਣ ਦੇ ਬਾਰੇ ਅੱਜ ਵਿਚਾਰ ਹੋ ਰਹੀ, ਖਰੇ ਬ੍ਰਾਹਮਣ ਨੂੰ ਕਿਹਾ, ਸਾਨੂੰ ਨਹੀਂ ਕਿਹਾ। ਜੇ ਅਸੀਂ ਵੀ ਭਰਮ ਭੇਖ, ਮਹਾਰਾਜ ਜੀ ਕਹਿੰਦੇ ਆਹ ਕਹਿੰਦੇ ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਜੇ ਇਹ ਭਰਮ ਭੇਖ ਦੇ ਵਿੱਚ ਰਿਹਾ, ਉਹ ਬਾਹਮਣਾਂ ਦੀ ਰੀਤ ਤੇ ਚੱਲਦਾ ਰਿਹਾ, ਓਏ ਉਸ ਰੀਤ ਨੂੰ ਕਹਿੰਦੇ ਨੇ ਜਬ ਇਹ ਗਏ ਵਿਪਰਨ ਕੀ। ਸੁਣਿਆ ਨਾ, ਵਿਪਰਨ ਕੀ ਰੀਤ ਇਹੀ ਹੈ, ਜਿਹੜੇ ਕਰਮਕਾਂਡ ਦੇ ਵਿੱਚ ਫਸੇ ਨੇ, ਜਿਹੜੇ ਇਦਾਂ ਦੇ ਬਾਹਮਣਵਾਦ ਵਿੱਚ ਫਸੇ ਨੇ। ਜਬ ਇਹ ਗਏ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨ ਕੀ ਪ੍ਰਤੀਤ। ਇਸ ਕਰਕੇ ਭਰਮ ਭੇਖ ਤੇ ਰਹੇ ਨਿਆਰਾ, ਜਿਹੜਾ ਇਦਾਂ ਰਹਿੰਦਾ ਸੋ ਖਾਲਸ ਸਤਿਗੁਰੂ। ਫਿਰ ਤੇ ਮੇਰੀ ਜਿੰਦ ਹੈ, ਫਿਰ ਤੇ ਮੇਰੀ ਇਹ ਜਾਨ ਹੈ, ਬਸ ਇਹ ਚੀਜ਼ਾਂ ਦੂਰ ਕਰਦਾ ਰਹਿਤ ਪਿਆਰੀ ਮੁਝ ਕੋ ਸਿੱਖ ਪਿਆਰ ਨਾਹਿ। ਸੋ ਮਹਾਰਾਜ ਜੀ ਕਹਿੰਦੇ ਸੁੱਚਾ ਹੋਏ ਕੇ ਜੀਵਿਆ ਲੱਗਾ ਪੜਨ ਸ਼ਲੋਕ, ਮੰਤਰ ਸ਼ਲੋਕ ਪੜਨ ਲੱਗ ਜਾਂਦਾ। ਜਿੱਦਾਂ ਅਸੀਂ ਕਹਿੰਦੇ ਆ ਨਾਨਕ ਭੁਸਰੀਆਂ ਪਕਾਈਆਂ ਪਾਈਆਂ ਥਾਲੇ ਮਾਹਿ, ਮਰਿਆਦਾ ਚੰਗੀ ਗੱਲ ਹੈ। ਕੋ ਹੱਥੀ ਜਾਈ ਸਟਿਆ ਕਿਸੇ ਲੱਗਾ ਦੋਖ। ਕਹਿੰਦੇ ਉਸ ਭੋਜਨ ਨੂੰ ਜੇ ਕਿਧਰੇ ਕੋਈ ਜੂਠਾ ਹੱਥ ਲਾ ਦੇਵੇ, ਉਹਨੇ ਸਾਹਮਣੇ ਰੱਖ, ਕੋਈ ਨਿਆਣਾ ਹੀ ਲਾ ਦੇ। ਰਾਤੀ ਮੈਂ ਉਹ ਸਰਬਜੀਤ ਧੁੰਦਾ ਦੀ ਇੱਕ ਛੋਟੀ ਜੀ ਕਲਿੱਪ ਸੁਣ ਰਿਹਾ ਸੀ, ਉਹ ਅੱਜ ਦੇ ਸ਼ਬਦ ਨਾਲ ਮੈਚ ਕਰਦੀ। ਉਹ ਕਹਿੰਦੇ ਮੈਂ ਕਿਸੇ ਦੇ ਘਰ ਗਿਆ, ਮੇਰੇ ਸਾਹਮਣੇ ਪਾਣੀ ਦਾ ਗਲਾਸ ਰੱਖਿਆ ਤੇ ਮੈਂ ਪੀਣਾ ਸੀ ਤੇ ਬੱਚੀ ਨੇ ਨਾ ਹੱਥ ਲਾ ਦਿੱਤਾ, ਤੇ ਉਹ ਘਰ ਦੇ ਕਹਿੰਦੇ ਚੁੱਕ ਕੇ ਲੈ ਕੇ ਜਾਣ ਲੱਗੇ, ਕਹਿੰਦੇ ਬਈ ਦੂਜਾ ਗਲਾਸ ਲਿਆ ਦਿੰਦੇ ਵੀ ਬੱਚੀ ਨੇ ਹੱਥ ਲਾਤਾ। ਉਹ ਕਹਿੰਦੇ ਭਰਾਵਾ ਰਹਿਣ ਦੇ, ਜੇ ਪੀ ਵੀ ਲੈਂਦੀ ਨਾ ਇਹਦਾ ਜੂਠਾ ਵੀ ਮੈਂ ਪੀ ਲੈਣਾ ਸੀ। ਐਦਾਂ ਦੇ ਚੱਕਰਾਂ 'ਚ ਨਾ ਪਾਓ ਤੇ ਨਾ ਪਾਓ, ਨਿਆਣਾ ਵਿਚਾਰਾ। ਸਾਡੇ ਪੋਤੇ ਪੋਤੀਆਂ ਦੋਹਤਰੇ ਦੋਹਤੀਆਂ ਨਾਲ ਰੋਟੀ ਖਾਣ ਲੱਗ ਪੈਂਦੇ ਨੇ, ਤੇ ਹੁਣ ਕੋਈ ਬਾਹਰੋਂ ਆ ਕੇ ਉਹ ਤੂੰ ਅੰਮ੍ਰਿਤ ਛਕਿਆ ਜੀ, ਇੱਦਾਂ ਇੱਦਾਂ, ਕਿਹੜੇ ਚੱਕਰਾਂ 'ਚ? ਕੋਈ ਚੱਕਰ ਨਹੀਂ। ਅੰਮ੍ਰਿਤ ਮੈਂ ਅੱਗੇ ਵੀ ਕਿਹਾ ਵੀ ਇੰਨਾ ਕੋਈ ਕੱਚਾ ਨਹੀਂ ਜਿਹੜਾ ਭੰਗ ਜਾਂ ਟੁੱਟਦਾ ਹੈ। ਠੀਕ ਹੈ ਜੀ। ਮਹਾਰਾਜ ਕਹਿੰਦੇ ਹੁਣ ਸੁਣ ਜਿਹੜੀ ਤੈਨੂੰ ਇਹ ਟੌਪ ਦੀ ਜਿਹੜੀ ਗੱਲ ਕਹਿਣ ਲੱਗੇ ਮਹਾਰਾਜ, ਕਹਿੰਦੇ ਕੋ ਹੱਥੀ, ਕੋ ਹੱਥੀ ਦਾ ਮਤਲਬ ਹੁੰਦਾ ਗੰਦੀ ਥਾਂ, ਭੈੜੀ ਜਗ੍ਹਾ। ਕੋ ਹੱਥੀ ਜਾਏ ਸਟਿਆ ਕਿਸੇ ਲੱਗਾ ਦੋ। ਓਏ ਜਿਹੜੇ ਭੋਜਨ ਨੂੰ ਹੱਥ ਲਾਉਣ ਤੋਂ ਤੂੰ ਕਿਸੇ ਦਾ ਜੂਠਾ ਕਹਿੰਦਾ ਪਰੇ ਪਰੇ ਹੋ ਜਾਓ, ਕੋਈ ਹੱਥ ਨਾ ਲੱਗੇ, ਮੇਰੇ ਚੌਂਕੇ ਦੇ ਅੰਦਰ ਨਾ ਆ ਜਾਏ, ਭ੍ਰਿਸ਼ਟ ਜਾਏਗਾ। ਉਹ ਤੂੰ ਉਹਨੂੰ ਸੁੱਟਿਆ ਅੰਨ ਨੂੰ ਕਿੱਥੇ ਹੈ ਪਤਾ ਕਿੱਥੇ ਜਾਂਦਾ ਹੈ? ਗਲ ਤੋਂ ਥੱਲੇ, ਇੱਥੋਂ ਥੱਲੇ ਕਿੱਥੇ ਜਾਂਦਾ ਹੈ? ਕੋ ਹੱਥੀ ਜਾਈ ਸਟਿਆ, ਕੋ ਹੱਥੀ ਲਿਖਿਆ ਤੇ ਗੰਦਾ ਥਾਂ, ਉਹ ਚੀਜ਼ ਜਿੱਥੇ ਜਿਹਨੂੰ ਅਸੀਂ ਬਾਣੀ ਦੇ ਵਿੱਚ ਵੀ ਲਿਖਿਆ ਬਿਸ਼ਟਾ ਕਹਿ ਦਿੰਦੇ ਆ, ਉਹ ਉਸ ਗੰਦੀ ਥਾਂ ਤੇ ਚਲਾ ਗਿਆ। ਤੂੰ ਦੱਸ ਪਵਿੱਤਰ ਦਾ ਪਿੱਛੇ ਤੂੰ ਰੋਈ ਜਾਂਦਾ, ਲੜਾਈ ਕਰੀ ਜਾਂਦਾ, ਝਗੜਾ ਕਰੀ ਜਾਂਦਾ, ਦੂਜੇ ਨੂੰ ਭ੍ਰਿਸ਼ਟ ਕਹੀ ਜਾਂਦਾ, ਦੂਜੇ ਨੂੰ ਮਾੜਾ ਕਹੀ ਜਾਂਦਾ, ਦੂਜੇ ਨਾਲ ਨਫ਼ਰਤ ਕਰੀ ਜਾਂਦਾ, ਪਿੱਛੇ ਪਿੱਛੇ ਕਦਮ ਹਟਾਈ ਜਾਂਦਾ, ਸੋਚ ਕਿੱਥੇ ਗਿਆ ਉਹ? ਕੋ ਹੱਥੀ ਜਾਈ ਸਟਿਆ ਕਿਸ ਇਹ ਲੱਗਾ ਦੋਖ। ਹੁਣ ਇਹ ਦੱਸ ਵੀ ਇਹਦਾ ਦੋਸ਼ ਦੋਸ਼ੀ ਹੈ ਕਿ ਨਹੀਂ ਤੂੰ? ਤੂੰ ਇੰਨਾ ਪਵਿੱ- ਜੇ ਤੂੰ ਇਹ ਚੀਜ਼ਾਂ ਦੇ ਕਰਮਕਾਂਡ ਵਿੱਚ ਫਸਿਆ ਤੇ ਫਿਰ ਤੂੰ ਦੋਸ਼ੀ ਹੈ।
ਤੂੰ ਉਸ ਇੰਨੇ ਪਵਿੱਤਰ ਭੋਜਨ ਨੂੰ ਤੂੰ ਕਿਹੜੀ ਜਗ੍ਹਾ ਲੈ ਕੇ ਗਿਆ? ਗੌਰ ਕਰ ਕਿੱਥੇ ਜਾਂਦਾ। ਠੀਕ ਹੈ ਜੀ, ਫਿਰ ਜਾ ਕੇ ਉਹ ਕੀ ਬਣਦਾ? ਸੋ ਮਹਾਰਾਜ ਜੀ ਕਹਿੰਦੇ ਅਗਲੀ ਪੰਕਤੀ, ਸੋ ਇੱਥੇ ਮਹਾਰਾਜ ਜੀ ਨੇ ਕਲੀਅਰ ਕਰ ਦਿੱਤਾ ਵੀ ਐਦਾਂ ਦੀਆਂ ਚੀਜ਼ਾਂ ਦੇ ਵਿੱਚ ਅਸੀਂ ਨਹੀਂ ਪੈਣਾ। ਹਾਂ, ਸੁਚਮਤਾ ਚਾਹੀਦਾ, ਸਾਫ਼ ਚਾਹੀਦਾ, ਸਭ ਕੁਛ, ਹੱਥ ਪੈਰ ਸਰੀਰ ਹਰ ਚੀਜ਼ ਵਧੀਆ ਚਾਹੀਦੀ ਹੈ, ਪਰ ਇਸ ਨੂੰ ਜੇ ਕਰਮ ਕਾਂਡ ਦੇ ਵਿੱਚ ਕਿਧਰੇ ਲੈ ਗਏ ਤੇ ਫਿਰ ਫਿਰ ਮਹਾਰਾਜ ਜੀ ਇਹਨੂੰ ਪ੍ਰਵਾਨ ਨਹੀਂ ਕਰਦੇ। ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਕਹਿੰਦੇ ਜੀ ਦੇਖੋ ਇਹ ਜਿਹੜੇ ਪਦਾਰਥ, ਜਿਹੜਾ ਅਨਾਜ ਹੈ, ਜਿਹੜਾ ਅੰਨ ਹੈ, ਇਹ ਕਿੰਨਾ ਪਵਿੱਤਰ ਹੈ। ਅੰਨ ਵੀ ਮਹਾਰਾਜ ਜੀ ਕਹਿੰਦੇ ਅੰਨ, ਪਾਣੀ, ਅੱਗ, ਲੂਣ, ਇਹ ਚਾਰੇ ਹੀ ਇਹ ਕਹਿੰਦੇ ਇਹ ਇਹ ਪਵਿੱਤਰ ਨੇ। ਦੇਵਤਾ ਲਫ਼ਜ਼ ਅਸੀਂ ਪਵਿੱਤਰਤਾ ਦੇ ਲਈ ਕਹਿੰਦਾ ਇਹ ਤੇ ਦੇਵਤੇ ਵਰਗਾ, ਮਤਲਬ ਦੇਵਤੇ ਵਰਗਾ ਹੀ ਸ਼ਕਲ ਸੂਰਤ ਭਾਵੇਂ ਹੋਵੇ ਜਾਂ ਨਾ ਹੋਵੇ, ਪਰ ਉਹਦਾ ਸੁਭਾਅ ਪਵਿੱਤਰ ਹੁੰਦਾ ਹੈ ਨਾ। ਸੋ ਐਦਾਂ ਮਹਾਰਾਜ ਜੀ ਕਹਿੰਦੇ ਇਹ ਚੀਜ਼ਾਂ ਜਿਹੜੀਆਂ ਨੇ, ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ, ਲੂਣ, ਪੰਜਵਾਂ ਪਾਇਆ ਘਿਰਤ ਤਾਂ ਹੋਆ ਪਾਕ ਪਵਿੱਤ। ਇਹਨਾਂ ਚੌਹਾਂ ਦੇ ਵਿੱਚ ਜਦੋਂ ਮਹਾਰਾਜ ਜੀ ਕਹਿੰਦੇ ਇੱਕ ਪੰਜਵਾਂ ਜਿਹੜਾ ਘਿਓ ਹੈ, ਦੇਸੀ ਜਿਹੜਾ ਘਿਓ ਹੈ ਨਾ ਅਸੀਂ ਜਿਹੜਾ ਵਰਤਦੇ ਹਾਂ, ਫਿਰ ਇੱਕ ਵੀ ਇੱਕ ਲਫ਼ਜ਼ ਜਦੋਂ ਅਸੀਂ ਪੜ੍ਹਦੇ ਹਾਂ ਨਾ, ਉਹਦੇ ਵਿੱਚ ਮੈਂ ਕੋਈ ਨਾ ਕੋਈ ਨਾਲ ਚੀਜ਼ ਜੁੜ ਜਾਂਦੀ ਹੈ। ਘਿਓ ਲਿਖਿਆ ਨਾ, ਕਹਿੰਦੇ ਪੰਜਵਾਂ ਪਾਇਆ ਘਿਰਤ। ਤੇ ਰਾਤੀ ਮੈਂ ਹੋਰ ਇੱਕ ਕਲਿੱਪ ਦੇਖ ਰਿਹਾ ਸੀ, ਉਹ ਕਹਿੰਦਾ ਸੋਲਾਂ ਕਿੱਲੋ ਦੁੱਧ ਹੋਵੇ ਤੇ ਉਹ ਵੀ ਛੇ ਫੈਂਟ ਵਾਲਾ, ਤੇ ਫਿਰ ਵਿੱਚੋਂ ਅਸਲੀ ਘਿਓ ਨਿਕਲਦਾ, ਉਹ ਬਾਰਾਂ ਸੌ ਰੁਪਏ ਵਿੱਚ ਕਹਿੰਦਾ ਕਿੱਲੋ ਪਿਆ, ਤੇ ਪੰਜ ਸੌ ਰੁਪਏ ਦੇ ਵਿੱਚ ਜਿਹੜਾ ਲਿਆਂਦੇ ਆ ਉਹ ਕੀ ਹੋਏਗਾ, ਜ਼ਹਿਰ ਨਹੀਂ? ਬੜੀ ਵਧੀਆ ਗੱਲ ਲੱਗੀ, ਉਹਨੇ ਬੜੀ ਲੌਜਿਕ ਦੇ ਨਾਲ ਗੱਲ ਕੀਤੀ। ਘਿਓ ਆਇਆ ਤੇ ਮੇਰੀ ਉਧਰ ਸੁਰਤ ਚਲੀ ਗਈ ਵੀ ਉਹ ਕਹਿੰਦਾ ਵੀ ਗਿਆਰਾਂ ਬਾਰਾਂ ਕਿੱਲੋ ਪੰਜ ਛੇ ਫੈਂਟ ਦੇ ਦੁੱਧ ਦੇ ਵਿੱਚੋਂ ਪੂਰਾ ਪਿਓਰ ਇੱਕ ਕਿੱਲੋ ਦੇਸੀ ਘਿਓ ਸਾਢੇ ਕੁ ਬਾਰਾਂ ਸੌ ਰੁਪਏ ਦੇ ਚ ਪਿਆ, ਤੇ ਜਿਹੜਾ ਸਾਢੇ ਚਾਰ ਸੌ ਪੰਜ ਸੌ ਦੇ ਵਿੱਚ ਜਿਹੜਾ ਆਉਂਦਾ ਉਹ ਕੀ ਹੈ? ਜਿਹੜਾ ਖਾ ਖਾ ਕੇ ਵੀ ਅਸੀਂ ਉਹ ਕੈਂਸਰ ਹੀ ਹੋਣੇ ਨੇ, ਕਿਵੇਂ ਕਰਨਾ, ਉਹ ਬਿਮਾਰੀਆਂ ਲੱਗਣੀਆਂ ਨੇ, ਪਾਚਨ ਕਿਰਿਆ ਖਰਾਬ, ਪੇਟ ਖਰਾਬ, ਇਹ ਸਾਰਾ ਸਿਸਟਮ ਬਾਣੀ ਨੇ ਬੜਾ ਕੁਝ ਸਾਨੂੰ ਦੱਸ ਦੱਸਿਆ ਹੋਇਆ, ਬੜੇ ਤਗੜੇ ਵਿਸ਼ੇ ਨੇ, ਡੂੰਘੇ ਵਿਸ਼ੇ ਨੇ। ਸੋ ਰਹੋ ਵਿਚਾਰ। ਸੋ ਤਾਂ ਪਾਕ ਹੋਆ ਪਵਿੱਤ। ਫਿਰ ਇਹਨਾਂ ਪੰਜਾਂ ਨੂੰ ਜਦੋਂ ਰਲਾਇਆ ਜਾਂਦਾ ਤੇ ਫਿਰ ਜਿਵੇਂ ਕਹਿੰਦੇ ਪੰਚਾਮ੍ਰਿਤ, ਜਦੋਂ ਦੇਗ ਹੁੰਦੀ ਹੈ ਨਾ, ਉਹ ਵੀ ਇਸੇ ਤਰ੍ਹਾਂ ਮਿਲਾਪ ਦੇ ਨਾਲ ਤੇ ਉਹ ਪਵਿੱਤਰ ਬਣ ਜਾਂਦੀ ਹੈ, ਉਹਨੂੰ ਰਲਾਇਆ ਜਾਂਦਾ। ਪਾਪੀ ਸਿਉ ਤਨ ਗੱਡਿਆ ਥੁੱਕਾ ਪਈਆ ਤਿਤ। ਮਹਾਰਾਜ ਜੀ ਕਹਿੰਦੇ ਬਹੁਤ ਸੋਹਣਾ ਭੋਜਨ ਆ। ਦੇਖੋ ਆਪਾਂ ਦੇਗ ਛਕੀਏ ਜਾਂ ਛਕਣੀ ਹੈ, ਬੜੀ ਪਵਿੱਤਰ ਹੈ, ਤੇ ਲੰਗਰ ਵੀ ਬੜਾ ਪਵਿੱਤਰ ਹੈ, ਠੀਕ ਹੈ ਜੀ। ਤੇ ਫਿਰ ਮਹਾਰਾਜ ਜੀ ਕਹਿੰਦੇ ਇਹ ਪਵਿੱਤਰ ਹੈ, ਤੇ ਜਿਹੜਾ ਇਹ ਪਵਿੱਤਰ ਨੂੰ ਕੋਈ ਅੰਦਰਲੇ ਗਲਤ ਖਿਆਲ ਦੇ ਨਾਲ ਜਾਂ ਪਾਪ ਰੂਪੀ ਪ੍ਰਵਿਰਤੀ ਦੇ ਨਾਲ ਜਾਂ ਮਾੜੇ ਖਿਆਲਾਂ ਦੇ ਨਾਲ ਜੇ ਕੋਈ ਉਸ ਨੂੰ ਗ੍ਰਹਿਣ ਕਰੇ।
ਉਹ ਤੇ ਵੱਖਰੀ ਗੱਲ ਰਹਿ ਗਈ ਨੇ ਵੀ ਕੁਹੱਤੀ ਜਾਏ ਸਕੇ ਸੱਟਿਆ, ਉਹ ਅਲੱਗ ਵਿਸ਼ਾ ਹੈ। ਇੱਕ ਬਹੁਤ ਹੀ ਪਿਆਰਾ, ਮਤਲਬ ਕੋਈ ਵੀ ਪਵਿੱਤਰ ਚੀਜ਼ ਹੈ, ਜਦੋਂ ਉਸ ਨੂੰ ਗ੍ਰਹਿਣ ਕਰਨ ਵਾਲੇ ਦਾ ਮਨ ਮੈਲਾ ਹੋਵੇ, ਬਿਰਤੀ ਅੱਛੀ ਨਾ ਹੋਵੇ, ਚੰਗੀ ਨਾ ਹੋਵੇ, ਤੇ ਮਹਾਰਾਜ ਜੀ ਕਹਿੰਦੇ ਜੇ ਉਹ ਗ੍ਰਹਿਣ ਕਰ ਲਵੇ ਫਿਰ ਥੁੱਕਾ ਪਈਆ ਤੇ ਉਹਨੂੰ ਲਾਹਨਤ ਕਹਿੰਦੇ ਨੇ, ਉਹਨੂੰ ਥੁੱਕਾਂ ਪੈਂਦੀਆਂ ਨੇ। ਠੀਕ ਹੈ ਜੀ। ਮਤਲਬ ਪਵਿੱਤਰ ਚੀਜ਼ ਨੂੰ ਗ੍ਰਹਿਣ ਕਰਨ ਵਾਲੇ ਦੀ ਬਿਰਤੀ ਵੀ ਪਵਿੱਤਰ ਹੋਣੀ ਚਾਹੀਦੀ ਆ। ਦੇਖ ਦਿੰਦੇ ਆ ਨਾ, ਇਹਨੂੰ ਸਮਝਣਾ ਵੀ ਇਹ ਸੱਚੇ ਪਾਤਸ਼ਾਹ ਦਾ ਪਰ ਸੀਤ ਪ੍ਰਸਾਦ ਮਹਾਰਾਜ ਦਾ। ਸੱਚੇ ਪਾਤਸ਼ਾਹ ਨੂੰ ਜਿਹੜਾ ਭੋਗ ਲਾਇਆ ਆਪਾਂ, ਉਹ ਮਹਾਰਾਜ ਜਿਹੜਾ ਮਹਾਰਾਜ ਦਾ ਸੀਤ ਪ੍ਰਸਾਦ ਛਕ ਗਿਆ ਤੇ ਉਹ ਕੀ ਬਣ ਜਾਏਗਾ? ਉਹ ਤੇ ਅਮਰ ਹੋ ਜਾਏਗਾ, ਅਮਰ। ਅਸੀਂ ਇਹਨੂੰ ਕੜਾਹੀ ਕਹੀ ਜਾਂਦੇ ਆ, ਬਾਬਾ ਜੀ ਥੋੜਾ ਦਿਓ, ਸ਼ੂਗਰ ਹੈ। ਫਿਰ ਅੰਮ੍ਰਿਤ ਛਕਾਉਣਾ ਪੰਜ ਪਿਆਰਿਆਂ ਨੂੰ ਕਵਾਂਗੇ ਬੰਦ ਕਰ ਦਿਓ, ਕਿਉਂਕਿ ਤਾਂ ਪਤਾਸੇ ਪਾਏ ਜਾਂਦੇ। ਇੰਨਾ ਹੁੰਦਾ ਵੀ ਇੱਥੇ ਇੱਕ ਬੂੰਦ ਲੱਗ ਜੇ ਤੇ ਲੱਥਦੀ ਨਹੀਂ। ਠੀਕ ਹੈ, ਉਹ ਛੱਡ ਦਿਓ ਮੇਰੀ ਉਹ ਭੈਣੋ ਭਰਾਵੋ ਭਾਈਓ, ਇਹ ਚੀਜ਼ ਕਹਿਣੀ ਛੱਡ ਦਿਓ। ਜਿੰਨਾ ਸੇਵਾਦਾਰ ਦਿੰਦਾ ਇੰਨਾ ਦਿੰਦਾ ਉਹਨਾਂ ਲੈ ਲਓ, ਇੰਨਾ ਦਿੰਦਾ ਉਹ ਵਿਚਾਰਾ ਫਿਰ ਐਂ ਕਰਦਾ, ਕਦੀ ਕੁਛ ਕਰਦਾ, ਉਹ ਐਡਜਸਟ ਹੀ ਕਰਦਾ ਰਹਿੰਦਾ ਵੀ ਇਹਨੂੰ ਕਿੰਨਾ ਦਈਏ ਤੇ ਇਹਨੂੰ ਕਿੰਨਾ ਦੇ। ਉਹ ਜਿੰਨਾ ਇੱਥੇ ਗੱਫਾ ਹੁੰਦਾ, ਤੁਸੀਂ ਤੇ ਨਿਹੰਗਿਆਂ ਦੀ ਸੰਗਤ ਨਹੀਂ ਕੀਤੀ, ਉਹਦਾ ਇੱਦਾਂ ਇੱਦਾਂ ਚੁੱਕਦੇ ਨੇ ਜੇਸੀਬੀ ਵਾਂਗੂ, ਇੱਦਾਂ ਪਾਉਂਦੇ ਹੱਥ ਦਾ ਇੱਦਾਂ ਗੱਫਾ ਦਿੰਦੇ ਨੇ। ਜਿਹਨੇ ਅੰਮ੍ਰਿਤ ਛਕਿਆ ਨੂੰ ਪਤਾ ਹੋਏਗਾ ਵੀ ਇੱਦਾਂ ਛਕਣਾ ਪੈਂਦਾ, ਇੱਦਾਂ ਵੀ ਨਹੀਂ ਛਕ ਹੁੰਦਾ। ਇਹ ਇਹ ਬੜੀ ਪਵਿੱਤਰ ਚੀਜ਼ ਹੈ। ਇਹ ਇਹ ਕੜਾਹ ਪ੍ਰਸ਼ਾਦ ਦੀ ਸਾਖੀ ਵੀ ਸੁਣਾਵਾਂਗੇ, ਗੁਰੂ ਨਾਨਕ ਪਾਤਸ਼ਾਹ ਨੇ ਲੈ ਕੇ ਕਿੱਥੋਂ, ਇੰਨਾ ਪਵਿੱਤਰ ਹੈ। ਤੇ ਜੇ ਬਿਰਤੀ ਉਹਦੇ ਲੈਣ ਵਾਲੇ ਦੀ ਨਹੀਂ ਸਹੀ ਵੀ ਉਹਨੂੰ ਭੋਜਨੀ ਸਮਝੀ ਜਾਏ, ਇੱਕ ਆਮ ਪਦਾਰਥ ਹੀ ਸਮਝੀਏ, ਪਦਾਰਥ ਨਹੀਂ ਹੈ, ਸ਼ੂਗਰ ਵੱਧਦੀ ਹੈ। ਇੱਥੇ ਵੀ ਵਿਸ਼ਾ ਲਾ ਦਿਆਂਗੇ ਵੀ ਕਿਹੜੀਆਂ ਚੀਜ਼ਾਂ ਨਾਲ ਬੜਾ ਪੜ੍ਹਾਈ ਕਰੀਦੀ ਹੈ, ਵੀ ਕਿਹੜੀ ਚੀਜ਼ ਨਾਲ ਕਿੰਨੀ ਸ਼ੂਗਰ ਵੱਧਦੀ ਹੈ। ਠੀਕ ਹੈ ਜੀ। ਇੱਕ ਰੋਟੀ ਦੇ ਵਿੱਚ ਚਾਰ ਚਮਚੇ ਹੁੰਦੇ ਨੇ ਖੰਡ ਦੇ, ਜਿੰਨੇ ਚਾਰ ਚਮਚੇ ਖੰਡ ਖਾ ਲਓ ਤੇ ਇੱਕ ਰੋਟੀ ਨਾਲ ਉਨੀ ਸ਼ੂਗਰ ਵੱਧਦੀ ਹੈ ਸਾਇੰਸ ਦੇ ਮੁਤਾਬਕ। ਤੇ ਠੀਕ ਹੈ ਜੀ, ਆਹ ਤੇ ਸਾਡੀ ਗੁਰੂ ਪਾਤਸ਼ਾਹ ਦੀ ਦੇਗ ਹੈ, ਅਸੀਂ ਤੇ ਵੈਸੇ ਵੀ ਥੋੜ੍ਹਾ ਮਿੱਠਾ ਘੱਟ ਹੀ ਰੱਖੀਦਾ। ਸਤਨਾਮ ਕਰਕੇ ਉਹਨੂੰ ਛਕ ਲੈਣਾ ਚਾਹੀਦਾ, ਨਹੀਂ ਤੇ ਫਿਰ ਤੁੱਕਾ ਪਈਆ ਤਿਤ। ਵਿਸ਼ੇ ਬੜੇ ਲੰਬੇ ਨੇ, ਲੰਗਰ ਵੀ ਆ ਜਾਂਦਾ, ਉਹਨੂੰ ਵੀ ਪਿਆਰ ਨਾਲ ਛਕਣਾ, ਇਹ ਨਹੀਂ ਵੀ ਵਿੱਚ ਉੱਦਾਂ ਹੀ ਜੂਠਾ ਛੱਡ ਦਿੱਤਾ ਜਾਏ, ਉੱਦਾਂ ਹੀ ਚੋਰੀ ਚੋਰੀ ਥਾਲੀ ਦੇ ਥਾਲੀ ਰੱਖ ਕੇ ਚੱਲ ਡਸਟਬਿਨ। ਥੁੱਕਾ ਭਈਆ ਅੰਮ੍ਰਿਤ ਹੈ। ਮੈਂ ਤੇ ਨਿਆਣੇ ਨੂੰ ਕਹਿੰਦਾ ਹੁੰਨਾ ਘਰ ਜੇ ਛੱਡ ਦੇਣ ਤਾਂ ਮੈਂ ਬਹੁਤ ਲੈਕਚਰ ਕਰਦਾ। ਉਹ ਕਹਿੰਦੇ ਬਹੁਤ ਹੀ ਕਰਿਆ ਕਰੋ ਇੱਥੇ ਵੀ। ਮੈਂ ਕਿਹਾ ਹਾਂ। ਮੈਂ ਕਿਹਾ ਝੂਠ ਨਹੀਂ ਛੱਡਣੀ, ਬਿਲਕੁਲ ਨਹੀਂ ਛੱਡਣੀ। ਇਹ ਅੰਨ ਦੇਵਤਾ ਪਾਣੀ ਦੇਵਤਾ ਵਾਲੀ ਵਿਚਾਰ ਸ਼ੁਰੂ ਹੋਈ ਨਾ, ਇਹਦਾ ਸਤਿਕਾਰ ਘਰ ਵੀ ਕਰਨਾ ਤੇ ਗੁਰਦੁਆਰੇ ਵੀ ਕਰਨਾ। ਜਿੱਥੇ ਵੀ ਕਿਤੇ ਲੰਗਰ ਮਿਲੇ ਥੋੜਾ ਲੈਣਾ, ਖਰਾਬ ਨਹੀਂ ਕਰਨਾ, ਨਹੀਂ ਤੇ ਫਿਰ ਮਹਾਰਾਜ ਸਾਨੂੰ ਫਿਰ ਇਹ ਇਸ ਤਰ੍ਹਾਂ ਦਾ ਬਚਨ ਕਹਿੰਦੇ ਨੇ, ਜਿਤ ਮੁਖ ਨਾਮ ਨਾ ਉਚਰੈ, ਆਖਰੀ ਪੰਕਤੀ, ਜਿਤ ਮੁਖ ਨਾਮ ਨਾ ਉਚਰੈ ਬਿਨ ਨਾਵੇ ਰਸ ਖਾਹੇ, ਨਾਨਕ ਏਵੇ ਜਾਣੀਐ ਤਿਤ ਮੁਖ ਥੁੱਕਾ ਪਾਹੇ। ਮਹਾਰਾਜ ਕਹਿੰਦੇ ਜਿਹੜੇ ਮੂੰਹ ਦੇ ਨਾਲ ਨਾਮ ਨਹੀਂ ਜਪਦੇ ਤੇ ਮੂੰਹ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਪਾਉਂਦੇ ਨੇ, ਉਹਨਾਂ ਨੂੰ ਵੀ ਥੁੱਕਾ ਪੈਂਦੀਆਂ ਨੇ। ਅੱਗੇ ਵੀ ਸੁਣਿਆ, ਰੱਬ ਦਾ ਨਾਮ ਲੈਣਾ ਬਹੁਤ ਜ਼ਰੂਰੀ ਹੈ। ਪਰਮੇਸ਼ਰ ਦੇ ਸ਼ੁਕਰਾਨਾ ਕਰਨ ਤੋਂ ਬਿਨਾਂ ਜੇ ਕੋਈ ਕੋਈ ਖਾਂਦਾ ਕੁਛ ਤੇ ਉਹਨੂੰ ਪਿਛਲੇ ਦਿਨਾਂ 'ਚ ਤੁਸੀਂ ਸਰਵਣ ਕਰ ਲਿਆ, ਉਹ ਭੋਜਨ ਨਹੀਂ ਹੁੰਦਾ, ਉਹ ਅਨਾਜ ਨਹੀਂ ਹੁੰਦਾ, ਉਹ ਅੰਨ ਨਹੀਂ ਹੁੰਦਾ, ਉਹ ਕੁਝ ਹੋਰ ਹੁੰਦਾ। ਇਸ ਕਰਕੇ ਆਪਣੇ ਮੁਖ ਤੋਂ ਪਹਿਲਾਂ ਮਹਾਰਾਜ ਦਾ, ਪਰਮਾਤਮਾ ਦਾ ਸ਼ੁਕਰਾਨਾ, ਨਾਮ ਲੈਣਾ। ਜੇ ਉਸ ਤੋਂ ਬਗੈਰ ਕੋਈ ਖਿਮਾ ਕਰਨਾ, ਗੁੱਸਾ ਨਾ ਕਰਿਓ, ਮੈਂ ਬਾਣੀ ਮੁਤਾਬਕ ਕਹਿੰਦਾ, ਮੈਂ ਸੱਚ ਬੋਲਣਾ ਪੈਣਾ। ਜਿਹੜਾ ਹੁਣ ਬੈੱਡ ਟੀ ਪੀ ਕੇ ਹੀ ਸਭ ਕਿਰਿਆ ਕਰਦਾ ਹੈ ਤੇ ਉਹ ਫਿਰ ਸੁਣ ਲੈ, ਮੈਂ ਨਹੀਂ ਕਹਿੰਦਾ ਜਿਤ ਮੁਖ ਨਾਮ ਨਾ ਉਚਰੈ ਬਿਨ ਨਾਵੇ ਰਸ ਖਾਹੇ। ਕੌਫੀ ਵੀ ਤੇ ਰਸ ਹੀ ਹੈ, ਬੈੱਡ ਟੀ ਵੀ ਤੇ ਰਸ ਹੀ ਹੈ, ਠੀਕ ਹੈ ਜੀ। ਨਾਮ ਪਹਿ ਪਹਿਲਾਂ ਤੇ ਉੱਠ ਕੇ ਹੀ ਦੋ ਚਾਰ ਮਿੰਟ ਬਹਿਣਾ ਚਾਹੀਦਾ। ਮੈਂ ਤੇ ਇਹ ਕਹਾਂਗਾ ਉੱਠ ਕੇ ਹੀ ਸ਼ੁਕਰ ਹੈ ਮਹਾਰਾਜ ਸਾਹ ਚੱਲਦੇ ਪਏ ਨੇ, ਤੇਰਾ ਸ਼ੁਕਰ ਹੈ ਵਾਹਿਗੁਰੂ, ਤੇਰਾ ਸ਼ੁਕਰ ਹੈ। ਇੰਨੇ 'ਚ ਹੀ ਰੱਬ ਦੀ ਹਾਜ਼ਰੀ ਲੱਗ ਜਾਂਦੀ ਹੈ। ਨਾਨਕ ਕਿਵੇਂ ਜਾਣੀਏ ਤਿਤ ਮੁਖ ਤੁੱਕਾ ਪਾਏ, ਉਹਨੂੰ ਸਮਝ ਲੈਣਾ ਚਾਹੀਦਾ ਤੇਰੇ ਮੂੰਹ ਤੇ ਫਟਕਾਰਾਂ ਪੈਣਗੀਆਂ। ਸੋ ਸੰਖੇਪ ਦੇ ਵਿੱਚ ਸ਼ਬਦ ਸੀ, ਸੋ ਆਪ ਜੀ ਦੇ ਨਾਲ ਸਾਂਝਾ ਕੀਤਾ। ਬੜੇ ਪਿਆਰੇ ਸ਼ਬਦ ਨੇ। ਗੁਰੂ ਸਾਹਿਬ ਮਿਹਰ ਕਰਨ, ਇਹਦਾ ਭਾਵ ਅਰਥ ਸਭ ਦੇ ਹਿਰਦਿਆਂ ਵਿੱਚ ਵਸੇ। ਮਹਾਰਾਜ ਸਭ ਨੂੰ ਖੁਸ਼ੀਆਂ ਦੇਵੇ, ਸਾਨੂੰ ਭੁੱਲਿਆਂ ਨੂੰ, ਮੈਨੂੰ, ਤੁਹਾਨੂੰ ਸਾਰਿਆਂ ਨੂੰ ਰਾਹ ਪਾ ਦੇਵੇ। ਜ਼ਿੰਦਗੀ ਦੇ ਦਿਨ ਰਹੇ ਨੇ, ਰਹਿ ਗਏ ਨੇ ਥੋੜੇ ਦਿਨ ਥੋੜੇ ਪਏ, ਭਰਿਆ ਪਿਆ ਪੁਰਾਣਾ ਚੋਲਾ। ਤੇ ਆ ਜਿਹੜੀਆਂ ਚੀਜ਼ਾਂ ਆਪਾਂ ਦੱਸ ਰਹੇ ਨੇ, ਇਹਨਾਂ ਨੂੰ ਕਰਨ ਦਾ ਟਾਈਮ ਹੀ ਨਾ ਮਿਲੇ, ਇਦਾਂ ਨਾ ਹੋ ਜੇ ਪਹਿਲਾਂ ਪਹਿਲਾਂ ਹੀ ਆਪਣੇ ਆਪ ਨੂੰ ਸੋਹਣੇ ਬਣਾ ਲਈਏ ਤੇ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਈਏ। ਭੁੱਲ ਚੁੱਕ ਮਾਫ। ਬੇਅੰਤ ਸਤਿਕਾਰ ਆਪ ਜੀ ਨੇ ਮਾਇਆ ਦੁਆਰਾ ਗੁਰੂ ਦੇ ਸ਼ਬਦ ਦਾ ਕੀਤਾ। ਮਹਾਰਾਜ ਤਿਲ ਤਿਲ ਭੇਟ ਲੇਖੇ ਵਿੱਚ ਲਾਉਣ, ਹਰ ਮੈਦਾਨ ਫਤਿਹ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।